ਸਸ਼ੀਕਾਲ ਜੀ ਮੈਂ ਰਿਤੂ ਸਵੇਰਾ ਮੈਂ ਤੁਹਾਨੂੰ ਅੱਜ ਆਪਣੇ মিডিਆ ਦੇ ਵੀਰਨੇ ਜਿਹੜੇ ਆਪਣੇ ਇਕੱਠੇ ਹੋਏ ਐ ਤੇ ਸਾਡੇ ਮੈਮ ਪ੍ਰਿੰਸੀਪਲ ਸ਼ਰਦਾ ਚੋਪੜਾ ਜੀ ਇਹਨਾਂ ਦੇ ਸਕੂਲ ਦੇ ਵਿੱਚ ਅੱਜੇ ਮੀਟਿੰਗ ਚੱਲ ਰਹੀ ਹੈ ਇਹ ਮੀਟਿੰਗ ਏਜ਼ੀ ਰਿਗਾਰਡਿੰਗ ਹੈ ਕਿ ਸਾਰਿਆਂ ਨੂੰ ਜਿਸ ਤਰ੍ਹਾਂ ਪਤਾ ਹੈ ਕਿ ਸਾਡੀ ਸੁਸਾਇਟੀ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇ ਰਹੀ ਹੈ ਉਸ ਦੇ ਵਿੱਚ ਹੀ ਇਹ ਇੱਕ ਹੋਰ ਸਕੀਮ ਆਈ ਹੋਈ ਹੈ ਸੈਂਟਰ ਗਵਰਨਮੈਂਟ ਦੀ ਸਕੀਮ ਹੈ ਬਿਫੋਰ 15 ਇਅਰ ਇਹ ਸਕੀਮ ਚੱਲ ਰਹੀ ਹੈ ਉਸ ਦੀ ਸਕੀਮ ਦੇ ਵਿੱਚ ਇਹ ਹੈ ਕਿ ਇਹ ਪੈਨਸ਼ਨ ਦਿੱਤੀ ਜਾਂਦੀ ਹੈ ਸਰਕਾਰ ਵੱਲੋਂ 4000 ਰੁਪਏ ਪੈਨਸ਼ਨ ਹੈ ਇਹ ਹਰ ਬੱਚੇ ਵਾਸਤੇ ਨਹੀਂ ਹੈ ਹਰ ਬੱਚੇ ਵਾਸਤੇ ਨਹੀਂ ਹੈ ਮੈਂ ਤਾਂ ਕਹਿ ਰਹੀ ਹਾਂ ਕਿਉਂਕਿ ਇਹ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਦੇ ਫਾਦਰ ਹੈ ਨਹੀਂ ਜਿਹੜੀ ਲੇਡੀ ਵਿਡੋ ਹੈ ਉਸ ਲੇਡੀ ਦੇ ਬੱਚਿਆਂ ਵਾਸਤੇ ਇਹ ਸਕੀਮ ਹੈ ਦੋ ਬੱਚਿਆਂ ਨੂੰ ਇਹ ਸਕੀਮ ਮਿਲਦੀ ਹੈ 4000 ਰੁਪਏ ਮਹੀਨਾ ਇੱਕ ਬੱਚੇ ਦਾ ਤੇ ਦੋ ਬੱਚਿਆਂ ਦਾ ਕਰਕੇ 8000 ਰੁਪਏ ਮਿਲ ਜਾਂਦੇ ਜੋ ਜਿਹੜੇ ਪੈਸ਼ਨਰੀਆ ਮਿਲੂਗੀ ਇਹਨਾਂ ਠੀਕ ਐਜੂਕੇਸ਼ਨ ਤੇ ਪਰ ਇਤਲੋਂ ਦੇ ਕਿਵੇਂ ਜੀ ਇਹ ਮੋਸਟ ਆਫਲੀ ਤਾਂ এডੂਕੇਸ਼ਨ ਦਾ ਦੇਖੋ ਅੱਜ ਕੱਲ ਖਰਚਾ ਇੰਨਾ ਹੋ ਚੁੱਕੇ ਕਿ ਪ੍ਰੋਵਾਈਡ ਬੱਚਿਆਂ ਨੂੰ ਨਹੀਂ ਕਰ ਪਾਉਂਦੇ ਆ ਪਾਚੀ ਤੇ ਉਸ ਦੇ ਵਿੱਚ ਇਹ ਹੈ ਕਿ 4000 ਰੁਪਏ ਦੇ ਵਿੱਚ ਬੱਚੇ ਦਾ ਹੋਰ ਵੀ ਖਰਚਾ ਜੇ ਹੁੰਦਾ ਉਹ ਵੀ ਕਰ ਸਕਦੇ ਤੇ 4000 ਜੀ ਬੱਚੇ ਦੀ ਫੀਸ ਜਾ ਰਹੀ ਹੈ ਤਾਂ ਉਹ ਫੀਸ ਦਾ ਹੀ ਖਰਚਾ ਨਿਕਲੂਗਾ 4000 ਰੁਪਏ ਬੱਚੇ ਦੇ ਉੱਪਰ ਲਾੜੇ ਉਹ ਕਿਸੇ ਵੀ ਤਰੀਕੇ ਲਾ ਸਕਦੇ ਆ ਕਿਉਂਕਿ ਬੱਚੇ ਨੇ ਖਾਣਾ ਵੀ ਖਾਣਾ ਉਹਨੂੰ ਕੱਪੜਿਆਂ ਦੀ ਵੀ ਜ਼ਰੂਰਤ ਹੈ ਹਰ ਤਰ੍ਹਾਂ ਦੀਆਂ ਜ਼ਰੂਰਤਾਂ ਵਾਸਤੇ ਇਹ ਸਕੀਮ ਚਲਾਈ ਗਈ ਹੈ ਸਰਕਾਰ ਵੱਲੋਂ ਇਹ ਬੱਚਿਆਂ ਨੂੰ ਜਿਨ੍ਹਾਂ ਦੇ ਮੈਂ ਪਹਿਲਾਂ ਹੀ ਦੱਸਿਆ ਕਿ ਪੇਰੈਂਟਸ ਦੇ ਵਿੱਚੋਂ ਫਾਦਰ ਨਹੀਂ ਹੈ ਉਹਨਾਂ ਬੱਚਿਆਂ ਵਾਸਤੇ ਇਹ ਸਕੀਮ ਹੈ ਸੈਕੰਡ ਏਜ ਇਹਦੇ ਵਿੱਚ ਕੋਈ ਜੈਂਡਰ ਨਹੀਂ ਹੈਗਾ ਵੀ ਬੱਚਿਆਂ ਵਾਸਤੇ ਇਕੱਲੇ ਲੜਕੀਆਂ ਵਾਸਤੇ ਲੜਕੇਆ ਵਾਸਤੇ ਦੋਨਾਂ ਵਾਸਤੇ ਹੈ ਚਾਹੇ ਉਹ ਲੜਕੀ ਹੋਵੇ ਚਾਹੇ ਲੜਕਾ ਬਟ 18 ਸਾਲ ਤੋਂ ਘੱਟ ਹੋਣਾ ਚਾਹੀਦਾ ਹੈ ਉਹਨਾਂ ਵਾਸਤੇ ਇਹ ਸਕੀਮ ਲਾਗੂ ਰਹੂਗੀ ਕਿਸ ਤਰ੍ਹਾਂ ਲੈ ਸਕਦੇ ਆ ਸਕੀਮ ਦਾ ਫਾਇਦਾ ਇਸ ਸਕੀਮ ਦਾ ਫਾਇਦਾ ਬਹੁਤ ਈਜ਼ੀ ਵੇ ਨਾਲ ਮਿਲ ਜਾਂਦਾ ਮੈਂ ਤੁਹਾਨੂੰ ਦੱਸਦੀਆਂ ਕਿ ਇਹ ਆਪਣੇ ਸੈਕਟਰੀਏਟ ਦੇ ਵਿੱਚ ਬਾਲਸ ਰੱਖਿਆ ਵਿਭਾਗ ਇੱਕ ਆਫਿਸ ਹੈ ਬਟਿੰਡਾ ਦੇ ਵਿੱਚ ਤੇ ਉਸ ਦੇ ਵਿੱਚ 313 ਐਮ ਪਲੀਜ਼ ਨੋਟ ਕਰ ਲਿਓ 313 ਐਮ ਸੈਕਿੰਡ ਫਲੋਰ ਦੇ ਉੱਤੇ ਰੂਮ ਹੈ ਉਸ ਦੇ ਵਿੱਚ ਜਿਹੜਾ ਸਟਾਫ ਹੈ ਬਹੁਤ ਕੁਆਲੀਫਾਈਡ ਬਹੁਤ ਅੱਛੇ ਸਟਾਫ ਮੈਂਬਰਸ ਨੇ ਮੈਂ ਬਹੁਤ ਜਣਿਆਂ ਨੂੰ ਇਸ ਸਕੀਮ ਦੀ ਜਿਹੜੀ ਹੈ ਜਾਣਕਾਰੀ ਦੇ ਕੇ ਤੇ ਉਹਨਾਂ ਦੀ ਲਗਵਾ ਵੀ ਚੁੱਕੀ ਪੈਨਸ਼ਨਸ ਇੱਥੇ ਮੈਂ ਬੈਠੇ ਵੀ ਨੇ ਉਹ ਵੀ ਤੁਹਾਨੂੰ ਦੱਸਣਗੇ ਇਹ ਬਾਲ ਸੁਰੱਖਿਆ ਵਿਭਾਗ ਦੇ ਆਫਿਸ ਦੇ ਵਿੱਚ ਜਾ ਕੇ ਇੱਕ ਸਰਟੀਫਿਕੇਟ ਆਫਿਸ ਦੇ ਵਿੱਚੋਂ ਇਹ ਫਾਰਮ ਮਿਲਦਾ ਹੈ ਇਹ ਫਾਰਮ ਹੈ ਇਹ ਫਾਰਮ ਸਾਡੇ ਤੋਂ ਵੀ ਤੁਸੀਂ ਲੈ ਸਕਦੇ ਹੋ ਕਈ ਵਾਰੀ ਹੁੰਦਾ ਕੋਈ ਪਿੰਡ ਤੋਂ ਆਂਦਾ ਹੈ ਜਾਂ ਕੁਝ ਹੋ ਰਿਹਾ ਉਹ ਨਹੀਂ ਜਾ ਸਕਦੇ ਤਾਂ ਇਹ ਸਰਟੀਫਿਕੇਟ ਫਾਰਮ ਸਾਡੇ ਤੋਂ ਵੀ ਅਵੇਲੇਬਲ ਰਹੂਗਾ ਅਸੀਂ ਫਾਰਮ ਹੀ ਫ੍ਰੀ ਆਫ ਕੋਸਟ ਫਾਰਮ ਹੈ ਇਹ ਮੈਂ ਨਾ ਇੱਕ ਹੋਰ ਕਲੀਅਰ ਕਰ ਦੇਣਾ ਚਾਹਨੀ ਹਾਂ ਕਿਉਂਕਿ ਕਈ ਵਾਰ ਨਾ ਇਹ ਹੁੰਦਾ ਕਿ ਜਦੋਂ ਕੋਈ ਸਕੀਮ ਆਉਂਦੀ ਹੈ ਨਾ ਵਿੱਚ ਉਹਨਾਂ ਦੇ ਉੱਪਰ ਕੀ ਕਹਿੰਦੇ ਮੀਡੀਏਟ ਮੀਡੀਏਟਰਸ ਮੀਡੀਏਟਰਸ ਹੁੰਦੇ ਆ ਉਹ ਕਈ ਕਹਿ ਦਿੰਦੇ ਵੀ ਐਨੇ ਪੈਸੇ ਦੇ ਦੋ ਅਸੀਂ ਤੁਹਾਡੀ ਸਕੀਮ ਲਗਾ ਦਿੰਨੇ ਆ ਬਿਲਕੁਲ ਗਲਤ ਹੈ ਕਿਸੇ ਨੇ ਕੋਈ ਪੈਸਾ ਨਹੀਂ ਦੇਣਾ ਫ੍ਰੀ ਆਫ ਕੋਸ ਸਕੀਮ ਹੈ ਕੋਈ ਇਹਦੀ ਬਹੁਤ ਜ਼ਿਆਦੀ ਫਾਰਮੈਲਟੀਆਂ ਨਹੀਂ ਹੈਗੀਆਂ ਬਹੁਤ ਈਜ਼ੀ ਵੇ ਨਾਲ ਇਹ ਸਕੀਮ ਮਿਲ ਜਾਂਦੀ ਹੈ ਤੇ ਇਹਦੇ ਫਾਰਮਸ ਅਵੇਲੇਬਲ ਹੁੰਦੇ ਜੇ ਕੋਈ ਉਥੋਂ ਲੈ ਸਕਦਾ ਉਥੋਂ ਵੈਲੈਂਟ ਗੁੱਡ ਆਦਰਵਾਇਜ਼ ਉਹਨਾਂ ਨੂੰ ਅਸੀਂ ਫਾਰਮ ਪ੍ਰੋਵਾਈਡ ਕਰਵਾ ਦਾਂਗੇ ਮੈਂ ਤੁਸੀ ਲੇਡੀ ਨੂੰ ਤੱਕ ਦਵਾ ਸਕਦੀ ਹਾਂ ਜੀ ਟੋਟਲੀ 8 ਬੱਚਿਆਂ ਨੂੰ ਮੈਂ ਕਰਵਾ ਚੁੱਕੀ ਉਹਨਾਂ ਦੇ ਵਿੱਚੋਂ ਸਾਰਿਆਂ ਨੂੰ ਤਾਂ ਹੁਣ ਨਹੀਂ ਬੁਲਾ ਸਕਦੀ ਸੀਗੀ ਦੋ ਲੇਡੀਜ਼ ਇੱਥੇ ਆਈਆਂ ਹੋਈਆਂ ਨੇ ਉਹਨਾਂ ਨੇ ਆਪ ਦੇ ਫਾਰਮ ਸਬਮਿਟ ਕਰਵਾ ਦਿੱਤੇ ਤੇ ਇਹ ਪੈਨਸ਼ਨ ਦਾ ਉਹ ਲਾਭ ਲੈ ਰਹੇ ਐ ਤੇ ਉਸ ਤੋਂ ਬਾਅਦ ਇਹਦੇ ਵਿੱਚ ਹੋਰ ਤੁਹਾਨੂੰ ਮੈਂ ਦੱਸ ਦਿੰਨੀ ਹਾਂ ਕਿ ਬੱਚਾ ਪੜਦਾ ਹੋਣਾ ਜ਼ਰੂਰੀ ਹੈ ਕਿਉਂਕਿ ਜਿਹੜਾ ਆਪਣਾ ਰਾਈਟ ਟੂ ਐਜੂਕੇਸ਼ਨ ਹੈ ਉਹਦੇ ਵਾਸਤੇ ਹੀ ਇਹ ਸਕੀਮ ਹੈ ਜੇ ਬੱਚਾ ਪੜ ਰਿਹਾ ਹੈ ਉਹਨਾਂ ਨੂੰ ਸਕੀਮ ਮਿਲੂਗੀ ਆਦਰਵਾਇਜ਼ ਬੱਚਿਆਂ ਨੂੰ ਸਕੀਮ ਨਹੀਂ ਮਿਲਣੀ ਕਿਉਂਕਿ ਬੱਚੇ ਜ਼ਿਆਦਾਤਰ ਤੁਸੀਂ ਦੇਖੇ ਹੋਣਗੇ ਕਿ ਭੀਖ ਮੰਗਦੇ ਹੁੰਦੇ ਆ ਭੀਖ ਮੰਗ ਕੇ ਵੀ ਆਪਦੇ ਪੇਰੈਂਟਸ ਨੂੰ ਦਿੰਦੇ ਸ਼ਾਮ ਨੂੰ ਉਹਨਾਂ ਦੇ ਫਾਦਰ ਸ਼ਰਾਬ ਪੀ ਲੈਂਦੇ ਕੋਈ ਮਾਰਕੁੱਟਾਈ ਕਰਦੇ ਬਹੁਤ ਕੁਝ ਕਰਦੇ ਆ ਇਸ ਸਕੀਮ ਦੇ ਵਿੱਚ ਇਹ ਹੋਊਗਾ 70% ਬੱਚੇ ਦੀ ਅਟੈਂਡੈਂਸ ਚਾਹੀਦੀ ਹੈ ਹਰ ਬੱਚੇ ਦੀ ਸਾਲ ਦੀ ਤੇ ਇਸ ਸਕੂਲ ਦੇ ਵੱਲੋਂ ਸਰਟੀਫਿਕੇਟ ਦਿੱਤਾ ਜਾਊਗਾ ਕਿ ਬੱਚੇ ਦੀ ਅਟੈਂਡੈਂਸ ਕੰਪਲੀਟ ਹੈ ਇਹ ਬਹੁਤ ਈਜ਼ੀ ਵੀ ਨਾਲ ਜਿਹੜੇ ਸਕੂਲਸ ਦੇ ਨੇ ਪ੍ਰਿੰਸੀਪਲ ਸਾਡੇ ਬੈਠੇ ਨੇ ਸ਼ਰਦਾ ਚੋਕੜਾ ਜੀ ਇਹ ਪ੍ਰਾਈਵੇਟ ਸਕੂਲ ਇਹ ਚਲਾ ਰਹੇ ਨੇ ਤੇ ਇਹ ਟੀਚਰਸ ਨੇ ਬਹੁਤ ਈਜ਼ੀਲੀ ਤੁਹਾਨੂੰ ਸਰਟੀਫਿਕੇਟ ਬੱਚਿਆਂ ਨੂੰ ਪ੍ਰੋਵਾਈਡ ਕਰ ਦਿੰਦੇ ਆ ਤੇ ਇਹਦਾ ਇਨਕਮ ਦਾ ਰਹੂਗਾ ਕਿ ਜਿਹੜਾ ਰੂਰਲ ਏਰੀਆ ਦਿਹਾਤੀ ਏਰੀਆ ਦੇ ਵਿੱਚ 72000 ਰੁਪਏ ਫੈਮਲੀ ਦੀ ਇਨਕਮ ਹੋਣੀ ਚਾਹੀਦੀ ਹੈ ਮਾਤਾ ਦੀ ਤੇ ਜਿਹੜਾ ਅਰਬਨ ਹੈ ਜਿਹਨੂੰ ਕਿ ਸ਼ਹਿਰੀ ਕਹਿੰਦੇ ਆ 96000 ਹੋਣੀ ਚਾਹੀਦੀ ਹੈ ਇਹ ਕਈ ਸੋਸ਼ਲ ਮੀਡੀਆ ਦੇ ਮਿਸਗਾਈਡ ਮਿਸਕਨਫਰਮੇਸ਼ਨ ਬਿਲਕੁਲ ਅਸੀਂ ਜੀ ਮੈਂ ਸਾਡਾ ਅੱਜ ਮੀਡੀਆ ਤੁਹਾਨੂੰ ਬੁਲਾਉਂਦਾ ਇਹੀ ਰੀਜ਼ਨ ਸੀਗਾ ਕਿ ਇਹਨੀਆਂ ਬਹੁਤ ਰੀਲਜ਼ ਆ ਰਹੀਆਂ ਨੇ ਬਹੁਤ ਮੈਨੂ ਕੁਆਰੀਜ਼ ਆਈਆਂ ਬਹੁਤ ਲੇਡੀਜ਼ ਨੇ ਪੁੱਛਿਆ ਕਿ ਮੈਡਮ ਸਾਨੂੰ ਇਹ ਸਕੀਮ ਮਿਲ ਜੂਗੀ ਨਹੀਂ ਜੀ ਬਿਲਕੁਲ ਨਹੀਂ ਮਿਲੂਗੀ ਜਿਹੜੀ ਲੇਡੀ ਵਿਡੋ ਹੋਊਗੀ ਉਹਨਾਂ ਨੂੰ 101% ਸ਼ੋਰ ਇਹ ਸਕੀਮ ਮਿਲੂਗੀ ਬਟ ਜਿਹਨਾਂ ਦੇ ਚਾਹੇ ਤਿੰਨ ਬੱਚੀਆਂ ਚਾਹੇ ਚਾਰ ਬੱਚੀਆਂ ਉਹਨਾਂ ਦੇ ਫਾਦਰ ਹੈਗੇ ਉਹਨਾਂ ਨੂੰ ਵੀ ਸਕੀਮ ਨਹੀਂ ਮਿਲੂਗੀ ਇਹ ਹੋਣਾ ਚਾਹੀਦਾ ਬੱਚੀ ਦਾ ਫਾਦਰ ਨਾ ਹੋਵੇ ਤਾਂ ਇਹ ਸਕੀਮ ਦਾ ਬੈਨੀਫਿਟ ਲੈ ਸਕਦੇ ਇਸੇ ਸ਼ਹਿਰ ਤੇ ਵਾਸ ਰੱਖਿਆ ਵਿਭਾਗ ਤੋਂ ਜੀ ਇਹ ਕਿਸੇ ਵੀ ਸ਼ਹਿਰ ਦੇ ਵਿੱਚੋਂ ਆਪਣੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਬਠਿੰਡਾ ਦੇ ਵਿੱਚ ਮਿਲ ਰਿਹਾ ਤੁਹਾਨੂੰ ਮੈਂ ਐਡਰੈਸ ਦੱਸਦੇ ਆ ਉੱਥੇ ਜਾ ਕੇ ਫਾਰਮ ਕਲੈਕਟ ਕਰ ਸਕਦੇ ਆ ਤੇ ਇਹਦੇ ਵਿੱਚ ਜਿਹੜੇ ਪ੍ਰੂਫ ਲੱਗਣੇ ਆ ਉਹਦੇ ਵਿੱਚ ਹੋਊਗਾ ਕਿ ਇੱਕ ਆਧਾਰ ਕਾਰਡ ਤੇ ਸਾਰਿਆਂ ਦਾ ਤਿੰਨਾਂ ਜਣਿਆਂ ਦਾ ਹੋਊਗਾ ਪੇਰੈਂਟਸ ਦਾ ਚਾਰਾ ਰਹੋਗੇ ਜਿਹੜੇ ਦੋ ਬੱਚਿਆਂ ਦੀ ਲਗਣੀ ਹੈ ਤੇ ਫਾਦਰ ਤੇ ਮਦਰ ਦਾ ਤੇ ਡੈਥ ਸਰਟੀਫਿਕੇਟ ਡੈਥ ਸਰਟੀਫਿਕੇਟ ਫਾਦਰ ਦਾ ਲੱਗੂਗਾ ਤੇ اٹੈਂਡੈਂਸ ਸਰਟੀਫਿਕੇਟ ਉਹ ਸਕੂਲ ਵੱਲੋਂ ਪ੍ਰੋਵਾਈਡ ਹੋਊਗਾ ਇੱਕ ਬੈਂਕ ਡਿਟੇਲ ਚਾਹੀਦੀ ਹੈ ਤੇ ਇੱਕ ਜੁਆਇੰਟ ਅਕਾਊਂਟ ਹੋਣਾ ਚਾਹੀਦਾ ਤੇ ਸੈਕੰਡ ਹੈ ਇਸ ਤੇ ਐਮਸੀ ਸਾਹਿਬ ਦੇ ਸਿਗਨੇਚਰ ਹੋਣਗੇ ਜਿਹੜੇ ਕਿ ਸ਼ਹਿਰੀ ਏਰੀਆ ਦੇ ਵਿੱਚ ਹੈ ਪਿੰਡਾਂ ਦੇ ਵਿੱਚ ਸਰਪੰਚ ਜੀ ਦੇ ਤੇ ਸੈਕੰਡ ਹੈ ਆਂਗਣਵਾਲੀ ਜਿਹੜੇ ਮੈਮ ਹੁੰਦੇ ਆ ਉਹਨਾਂ ਦੇ ਸਿਗਨੇਚਰ ਹੋਣਗੇ ਤੇ ਇੱਕ ਇਹਨਾਂ ਦੇ ਸੈਲਫ ਟੈਸਟਡ ਹੈ ਜੀ ਕੋਈ ਟੈਸਟਡ ਨਹੀਂ ਕਰਾਉਣੀ ਕੋਈ ਨੋਟ ਅਡਰੈਸਡ ਨਹੀਂ ਕੋਈ ਖਰਚਾ ਨਹੀਂ ਆਉਂਦੇ ਤੇ ਫ੍ਰੀ ਆਫ ਕੋਸਟ ਰਹੂਗਾ ਇਹ ਸਾਰਾ ਕੁਝ ਮੈਂ ਇੱਕ ਰਿਕਵੈਸਟ ਕਰਨੀ ਸੀ ਜੀ ਅੱਜ ਤੱਕ ਜਿੰਨੀਆਂ ਵੀ ਵੀਡੀਓਜ਼ ਬਣਾਈਆਂ ਨੇ ਚੈਨਲਸ ਤੇ ਆਈਆਂ ਨੇ ਦੇ ਵੀਰ ਜੀ ਤੇ ਜਾਂ ਕਰਨ ਦੇ ਜਿੰਨੀਆਂ ਵੀ ਆਰੀਆਂ ਨੇ ਅਸੀਂ ਕਦੀ ਨਹੀਂ ਕਿਹਾ ਕਿ ਸਾਡੀ ਵੀਡੀਓ ਨੂੰ ਸ਼ੇਅਰ ਕਰਿਓ ਕਿਉਂਕਿ ਕਦੀ ਮੋਟੀਵੇਸ਼ਨ ਨਹੀਂ ਹੁੰਦਾ ਕਿ ਅਸੀਂ ਵੀਡੀਓ ਤੋਂ ਵਿਊਜ਼ ਲੈਣੇ ਆ ਤੇ ਅੱਜ ਮੈਂ ਵੀਡੀਓ ਵਾਸਤੇ ਸਾਰਿਆਂ ਨੂੰ ਰਿਕਵੈਸਟ ਕਰ ਰਹੀ ਹਾਂ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਹ ਸਕੀਮ ਕੀ ਹੈ ਕਿਸ ਤਰੀਕੇ ਨਾਲ ਇਹਦਾ ਲਾਭ ਮਿਲ ਰਿਹਾ ਹੈ ਜਿਹੜੀਆਂ ਆਪਾਂ ਛੋਟੀਆਂ ਰੀਲਾਂ ਆਮ ਪਾਨੇ ਰਹਿੰਦੇ ਆ ਪਰ ਇਹ ਵੀਡੀਓ ਨੂੰ ਬਹੁਤ ਜ਼ਿਆਦਾ ਸ਼ੇਅਰ ਕੀਤਾ ਜਾਵੇ ਤਾਂ ਕਿ ਸਾਰੇ ਪਿੰਡਾਂ ਸ਼ਹਿਰਾਂ ਤੱਕ ਆਦਰ ਸਟੇਟਸ ਤੱਕ ਵੀ ਇਹ ਵੀਡੀਓ ਪਹੁੰਚ ਜਾਵੇ ਤੇ ਜਿੰਨੀਆਂ ਵੀ ਵਿਚਾਰੀਆਂ ਜ਼ਰੂਰਤਮੰਦ ਔਰਤਾਂ ਨੇ ਉਹਨਾਂ ਨੂੰ ਇਹ ਲਾਭ ਮਿਲ ਸਕੇ ਤੇ ਉਹਨਾਂ ਦੇ ਬੱਚੇ ਜਿਹੜੇ ਪੜ੍ਹਾਈ ਤੋਂ ਸਕਣੇ ਨਾ ਰਹਿਣ ਧੰਨਵਾਦ ਤੁਹਾਡਾ ਬਹੁਤ-ਬਹੁਤ ਹਾਂਜੀ ਰਿਤੂ ਸਵੇਰਾ ਮੈਮ ਨੇ ਬਹੁਤ ਹੀ ਅੱਛੀ ਤਰ੍ਹਾਂ ਐਕਸਪਲੇਨੇਸ਼ਨ ਦੇ ਦਿੱਤੀ ਹੈ ਕਿ ਜਿਹੜੇ ਬੱਚੇ ਇਸ ਦਾ ਲਾਭ ਉਠਾਣਾ ਚਾਹੁੰਦੇ ਆ ਉਹ ਬੜੀ इजीली ਇਸ ਨੂੰ ਲੈ ਸਕਦੇ ਕਿਉਂਕਿ ਆਲਮੋਸਟ ਕਈ ਵਾਰ ਅਸੀਂ ਦੇਖਦੇ ਆ ਕਿ ਮਦਰ ਐਜੂਕੇਟਡ ਨਹੀਂ ਹੁੰਦੇ ਆ ਜਿਹਦੇ ਕਰਕੇ ਉਹ ਉਹਨਾਂ ਨੂੰ ਰਸਤਾ ਵੀ ਨਹੀਂ ਪਤਾ ਹੁੰਦਾ ਪਰ ਇੱਕ ਜਿਹੜਾ ਥੋੜੇ ਆਪਣੀ ਸਹਿਯੋਗ ਦੇ ਕਾਰਨ মিডিਆ ਦੇ ਸਹਿਯੋਗ ਦੇ ਕਾਰਨ ਸਾਡੇ ਬੰਪਾਨੀ ਤੇ ਦਾਨਿਕ ਬੈਲਟ ਵਾਲੇ ਭਾਈਸਾ ਬੈਠੇ ਹੋਏ ਆ ਜਿਨ੍ਹਾਂ ਦੇ ਸਹਿਯੋਗ ਦੇ ਨਾਲੇ ਹਰ ਇੱਕ ਦੇ ਖੁੰਜੀ-ਖੁੰਜੇ ਤੱਕ ਇਹ ਮੈਸੇਜ ਪਹੁੰਚੇਗਾ ਇਹਦੇ ਵਿੱਚ ਡਾਕੂਮੈਂਟਸ ਮੈਂ ਤੁਹਾਨੂੰ ਦੱਸਦਾ ਕਿ 10 ਮੇਨ ਡਾਕੂਮੈਂਟ ਜ਼ਰੂਰੀ ਆ ਪਹਿਲਾ ਪਹਿਲੀ ਗੱਲ ਤਾਂ ਇਹ ਕਲੀਅਰ ਆ ਕਿ ਜਾਂ ਤਾਂ ਮੰਮੀ ਪਾਪਾ ਦੋਨਾਂ ਦੀ ਡੈਥ ਹੋਈ ਹੋਵੇ ਜਾਂ ਥੱਲੇ ਫਾਦਰ ਦੀ ਡੈਥ ਹੋਈ ਹੋਵੇ ਉਹਦੇ ਵਾਸਤੇ ਸਾਨੂੰ ਪਹਿਲੀ ਨੰਬਰ ਤੇ ਪਿਤਾ ਦੀ ਮੌਤ ਦਾ ਸਰਟੀਫਿਕੇਟ ਚਾਹੀਦਾ ਪਿਤਾ ਦਾ ਆਧਾਰ ਕਾਰਡ ਜੇ ਜਦੋਂ ਦਾ ਲਿਵਿੰਗ ਸੀ ਉਹਨਾਂ ਦੇ ਆਧਾਰ ਕਾਰਡ ਉਹ ਵਾਲਾ ਉਸ ਤੋਂ ਬਾਅਦ ਮਾਤਾ ਦਾ ਆਧਾਰ ਕਾਰਡ ਚਾਹੀਦਾ ਮਾਤਰਾ ਆਮਦਨ ਸਰਟੀਫਿਕੇਟ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਇਹ ਇਹ ਪੇਰੈਂਟ ਸਾਡੇ ਕੋਲ ਆ ਕੇ ਕਹ ਦਿੰਦੇ ਆ ਮਮ ਅਸੀਂ ਪਿਛਲੇ ਸਾਲ ਦਾ ਬਣਾਇਆ ਸੀ ਹੁਣ ਤਾਂ ਲੋੜ ਨਹੀਂ ਜੀ ਨਹੀਂ ਜੀ ਹਰ ਸਾਲ ਇਹ ਰੀਨਿਊ ਕਰਾਉਣ ਦੀ ਜ਼ਰੂਰਤ ਹੁੰਦੀ ਹੈ ਹਰ ਸਾਲ ਜਿਵੇਂ ਹੁਣ 25 26 ਦਾ ਲੱਗ ਬਣੇਗਾ 26 27 ਦਾ ਲੱਗ ਬਣੇਗਾ 23 24 ਦਾ ਲੱਗ ਬਣਿਆ ਹੋਇਆ ਸੀ ਤੇ 25 26 ਦਾ ਲੱਗ ਆਮਦਨ ਸਰਟੀਫਿਕੇਟ ਸੂਭਧਾ ਕੇਂਦਰ ਤੋਂ ਜਾ ਕੇ ਬਣਾਣਾ ਪਏਗਾ ਬੱਚੇ ਦਾ ਆਧਾਰ ਕਾਰ ਜਿਹਨੇ ਲਾਭ ਲੈਣਾ ਹੈ ਬੱਚੇ ਦਾ ਜਨਮ ਸਰਟੀਫਿਕੇਟ ਬੱਚੇ ਦੇ ਦਾਖਲਾ ਸੰਬੰਧੀ ਸਰਟੀਫਿਕੇਟ ਇਹ ਦਾਖਲਾ ਰਜਿਸਟਰ ਲੱਗੇ ਹੁੰਦੇ ਆ ਉਹਦੇ ਵਿੱਚ ਬੱਚੇ ਦਾ ਨੰਬਰ ਲਿਖਿਆ ਹੁੰਦਾ ਵੀ ਇੰਨੇ ਨੰਬਰ ਤੇ ਬੱਚਾ ਸਾਡੇ ਕੋਲ ਪੜ ਰਿਹਾ ਹੈ ਬੱਚੇ ਦੇ ਬੈਂਕ ਖਾਤੇ ਦੀ ਕਾਪੀ ਬੱਚੇ ਦੇ ਬੈਂਕ ਖਾਤੇ ਦੀ ਫੋਟੋ ਕਾਪੀ ਬੱਚੇ ਦੇ ਬੈਂਕ ਖਾਤੇ ਦਾ ਆਧਾਰ ਨਾਲ ਹੀ ਕੋਣਾ ਚਾਹੀਦਾ ਹੈ ਉਹ ਖਾਤਾ ਦੂਸਰੇ ਨੰਬਰ ਤੇ ਬੱਚੇ ਦੀ ਫੋਟੋ ਪਿਤਾ ਦੀ ਫੋਟੋ ਮਾਤਾ ਦੀ ਫੋਟੋ ਇਹ ਵੀ ਨਾਲ ਸਾਨੂੰ ਚਾਹੀਦੇ ਹੁੰਦੇ ਆ ਤਾਂ ਇੱਕ ਗਰੁੱਪ ਫੋਟੋ ਜਿੰਕੀ ਜਿਹੜੀ ਫੈਮਲੀ ਦੀ ਗਰੁੱਪ ਫੋਟੋ ਹੈ ਜੇਕਰ ਇਹ ਪਹਿਲੇ ਹੀ ਸਾਰੇ ਡਾਕੂਮੈਂਟ ਕਲੀਅਰ ਹੋਣਗੇ ਤਾਂ ਬੱਚੇ ਦੀ ਗੰਗੀ ਬਾਰ-ਬਾਰ ਮਾਂ ਨੂੰ ਇੱਕ ਬਾਰ-ਬਾਰ ਨਿਕਲਣਾ ਨਹੀਂ ਪਏਗਾ ਕਿਉਂਕਿ ਬੱਚਾ ਤਾਂ ਛੋਟਾ ਹੈ ਕਿਉਂਕਿ 18 ਸਾਲ ਤੋਂ ਛੋਟਾ ਹੋਣਾ ਚਾਹੀਦਾ 18 ਤੋਂ ਵੱਧ ਨਹੀਂ ਹੋਣਾ ਚਾਹੀਦਾ ਇਹ ਸਾਡੀ ਸਕੀਮ ਦਾ ਲਾਭ ਲੈ ਸਕਦੇ ਆ ਉਹਦੇ ਲਈ ਪੇਰੈਂਟਸ ਨੂੰ ਇੱਕ ਵਾਰੀ ਕੁਐਸਚਨ ਹੈ ਕਿ ਸਾਰੇ ਡਾਕੂਮੈਂਟਸ ਦੀ ਤੁਸੀਂ ਇੱਕ ਫਾਈਲ ਇੱਕ ਫੋਲਡਰ 10 ਰੁਪਏ ਦਾ ਮਾਰਕੀਟ ਚੋਂ ਲੈ ਕੇ ਆਪ ਦਾ ਫੋਲਡਰ ਤਿਆਰ ਕਰੋ ਤਾਂ ਕਿ ਫਿਊਚਰ ਵਿੱਚ ਜਦੋਂ ਵੀ ਲੋੜ ਪੈਂਦੀ ਹੈ बार-बार ਤੁਹਾਨੂੰ ਉਸ ਗੱਲ ਦੇ ਲਈ ਬਾਰ-ਬਾਰ ਨਾ ਆ ਨਾ ਜਾਣਾ ਪਵੇ ਤਾਂ ਇਸ ਦਾ ਲਾਭ ਲੈ ਸਕਦੇ ਕਿਉਂਕਿ ਇੱਕ ਮਾਤਾ ਨੂੰ ਬੱਚੇ ਨੂੰ ਪੜਾਉਣਾ ਬੜਾ ਮੁਸ਼ਕਿਲ ਹੋਇਆ ਪਿਆ ਅੱਜ ਦੀ ਮਹਿੰਗਾਈ ਦੀ ਦੌਰ ਚ ਪਰ ਸਾਡੀ ਸਰਕਾਰ ਦਾ ਰਾਈਟ ਟੂ ਐਜੂਕੇਸ਼ਨ ਐਕਟ ਦੇ ਅਕੋਰਡਿੰਗ ਟੂ ਕਿ ਸਾਡਾ ਪੰਜਾਬ ਦੇ ਵਿੱਚ ਕੋਈ ਬੱਚਾ ਕੋਈ ਅਨਪੜ੍ਹ ਨਾ ਰਹਿ ਜਾਵੇ ਤਜੇ ਦੇ ਕਾਰਨ ਕੀ ਹੈ ਅਸੇਬੀ ਸਰਕਾਰਾਂ ਨੇ ਇਸ ਨੂੰ ਪ੍ਰोत्사ਹਿਤ ਕਰਨ ਲਈ ਬੱਚੇ ਤਾਂ ਕਿ ਆਪਣੇ ਫਿਚਰ ਚ ਜ਼ਿੰਦਗੀ ਚ ਕੁਝ ਬਣ ਸਕਣ ਸਾਡਾ ਇੰਡੀਆ ਅੱਗੇ ਆ ਸਕੇ ਪੜਾਈ ਦੇ ਮਾਮਲੇ ਦੇ ਵਿੱਚ ਇਸ ਲਈ ਮੈਂ ਰਿਕੁਐਸਟ ਕਰੂੰਗੀ ਕਿ ਜਿਨ੍ਹਾਂ ਦੇ ਤੇ ਇੱਦੀ ਵੱਡੀ ਮੁਸੀਬਤ ਆਈ ਹੋਈ ਹੈ ਜਿਨ੍ਹਾਂ ਬੱਚਿਆਂ ਦੇ ਪਿਤਾ ਜੀ ਦੀ ਡੈਥ ਹੋ ਚੁੱਕੀ ਹੈ ਉਹ ਬੱਚੇ ਆਪਣੀ ਪੜਾਈ ਦਾ ਲਾਭ ਲੈ ਸਕਦੇ ਹਨ ਧੰਨਵਾਦ ਇੱਥੇ ਜੀ ਫੋਟੋ ਲੱਗ ਜੂਗੀ ਬੱਚੇ ਦੀ ਹਾਂਜੀ ਤੇ ਬੱਚੇ ਦਾ ਨਾਮ ਉਮਰ ਦਸਨੀ ਲੜਕਾ ਜਾਂ ਲੜਕੀ ਜੋ ਵੀ ਹੈ ਪਿਤਾ ਦਾ ਨਾਮ ਮਾਤਾ ਦਾ ਨਾਮ ਮਾਤਾ ਪਿਤਾ ਦਾ ਕਿੱਤਾ ਕੀ ਹੈ ਤੇ ਧਰਮ ਆਪਣਾ ਕਿਹੜਾ ਹੈ ਤੇ ਇੱਕ ਜਾਤੀ ਆਪਣੀ ਕਿਹੜੀ ਹੈ ਤੇ ਪਤਾ ਆਪਣਾ ਮੋਬਾਈਲ ਨੰਬਰ ਦੇ ਨਾਲ ਦੇਣਾ ਪਰਿਵਾਰ ਦੀ ਸਾਲਾਨਾ ਆਮਦਨ ਤੇ ਬੱਚਾ ਪੜ ਰਿਹਾ ਹੈ ਇਹ ਦੱਸਣਾ ਹੋਊਗਾ ਕਿ ਪਰਿਵਾਰ ਦੇ ਕੁੱਲ ਮੈਂਬਰ ਕਿੰਨੇ ਹੈ ਤੇ ਨੈਕਸਟ ਇਹ ਜਿਹੜਾ ਲਿਖਿਆ ਹੋਇਆ ਇਹ ਇਹ ਵੀ ਅੰਦਰ ਹੀ ਹਿੱਸਾ ਹੈ ਪਰ ਇਹ ਅੰਦਰ ਪੜਨਾ ਨਹੀਂ ਹੁੰਦਾ ਕੋਈ ਇਹਨਾਂ ਕੋਈ ਔਕਾ ਨਹੀਂ ਫਾਰਮ ਭਰਨਾ ਆਪਾਂ ਆਪੇ ਵੀ ਭਰ ਸਕਦੇ ਹਾਂ ਉਹ ਐਵੇਂ ਲਿਖਵਾ ਕੇ ਆਣਾ ਹੈ ਤਸਦੀਕ ਕੀਤਾ ਜਾਂਦਾ ਹੈ ਕਿ ਬੱਚੇ ਦਾ ਨਾਮ ਬੱਚੇ ਦੇ ਪਿਤਾ ਦਾ ਨਾਮ ਠੀਕ ਸਾਡੇ ਸਕੂਲ ਵਿੱਚ 9ਵੀਂ ਜਾਂ ਚੌਥੀ ਜਾਂ ਤੀਸਰੀ ਜਿਹੜੀ ਵੀ ਕਲਾਸ ਦੇ ਵਿੱਚ ਮੱਚਾ ਪੜ ਰਿਹਾ ਹੈ ਉਸ ਦਾ ਵਿਦਿਆਰਥੀ ਹੈ ਜਿਸ ਦਾ ਦਾਖਲਾ ਨੰਬਰ ਇੰਨਾ ਹੈ ਅਤੇ ਇਸ ਦੇ ਸਕੂਲ ਦੇ ਵਿੱਚ ਪੁੱਲ ਇੰਨੀਆ ਇਸ ਦੌਰਾਨ ਹਾਜ਼ਰੀਆਂ ਹਨ ਇਹ ਲਿਖਵਾ ਕੇ ਨੀਚੇ ਪ੍ਰਿੰਸੀਪਲ ਦੀ ਮੋਹਰ ਲੱਗੇਗੀ ਤੇ ઓਥੈਸਟਡ ਕਰਕੇ ਦੇ ਦੇਣੀ ਹੈ ਬਸ ਇਹ ਚਾਰ ਲਾਈਨਾਂ ਦੇ ਵਿੱਚ ਹੀ ਲਗਵਾਉਣਾ ਹਾਂਜੀ